ਮੁਸਲਮਾਨਾਂ ਦੀ ਆਬਾਦੀ ਵੱਧਦੀ ਜਾ ਰਹੀ ਆ, ਐ ਹੋ ਜੂ, ਉਹ ਹੋ ਜੂ, ਇਹ ਡਰ ਦੀ ਭਾਵਨਾ ਜਾਂ ਨਫ਼ਰਤ ਹੈ?
ਮੁਸਲਮਾਨਾਂ ਦੀ ਆਬਾਦੀ ਵਧੀ ਕਾਹਦੇ 'ਚ, ਤੁਸੀਂ ਇਹ ਵੀ ਨੋਟ ਕਰੋ।
ਨਫ ਹਾਂ।
ਤੁਸੀਂ ਅਗਰ ਸੈਂਟਰ ਗਵਰਨਮੈਂਟ ਦੇ ਆਂਕੜੇ ਚੱਕੋਗੇ ਆਬਾਦੀ ਵਧਣ ਦੇ, ਇਸਲਾਮ ਨੇ ਕੁਰਾਨ ਸ਼ਰੀਫ ਚ ਹਜ਼ਰਤ ਮੁਹੰਮਦ ਸਾਹਿਬ ਨੂੰ ਅੱਲਾਹ ਤਾਲਾ ਦਾ ਹੁਕਮ ਹੋਇਆ ਕਿ ਵੀ ਰਿਜ਼ਕ ਦੇ ਡਰ ਨਾਲ ਆਪਣੀ ਔਲਾਦ ਨੂੰ ਕਤਲ ਨਾ ਕਰੋ।
ਹੂੰ
ਇਹ ਅੱਜ ਤੋਂ ਸਾਢੇ ਚੌਦਾਂ ਸੌ ਸਾਲ ਪਹਿਲਾਂ ਅੱਲਾਹ ਤਾਲਾ ਨੇ ਸਾਨੂੰ ਹੁਕਮ ਜਾਰੀ ਕੀਤਾ ਵੀ ਰਿਜ਼ਕ ਦੇ ਡਰ ਨਾਲ ਆਪਣੀ ਔਲਾਦ ਨੂੰ ਕਤਲ ਨਾ ਕਰੋ।
ਜੀ ਜੀ। ਹੂੰ ਹੂੰ
ਸਾਡੀ ਜਿਹੜੀ ਆਬਾਦੀ ਪੁਆਇੰਟ ਦੋ ਪਰਸੈਂਟ ਵਧੀ ਹੈ ਭਾਰਤ ਦੇ ਵਿੱਚ, ਉਹ ਸਾਡੀ ਬੇਟੀਆਂ ਦੀ ਆਬਾਦੀ ਵਧੀ ਹੈ। ਅਸੀਂ ਸਕੈਨ ਕਰਾਉਣ ਤੋਂ ਬਾਅਦ ਧੀਆਂ ਕਤਲ ਨਹੀਂ ਕੀਤੀਆਂ, ਅਸੀਂ ਬੇਟੀਆਂ ਦੇ ਰਖਵਾਲੇ ਹਾਂ।
ਜੀ। ਅੱਛਾ। ਹੂੰ
ਇਸਲਾਮ ਨੇ ਸ਼ੁਰੂ 'ਚ ਵੀ ਕਿਹਾ ਕਿ ਬੇਟੀ ਨੂੰ ਕਤਲ ਕਰਨਾ ਹਰਾਮ ਹੈ, ਔਰ ਅਰਬ ਅਰਬ 'ਚ ਰਿਵਾਜ ਸੀ ਤਾਂ ਲੋਕੀ ਧੀਆਂ ਨੂੰ ਕਤਲ ਕਰਦੇ ਸੀ।
ਹੂੰ
ਹਜ਼ਰਤ ਮੁਹੰਮਦ ਸਾਹਿਬ ਨੇ ਉਸ ਰਿਵਾਜ ਨੂੰ ਖਤਮ ਕੀਤਾ। ਤੇ ਅੱਜ ਜਿਹੜੇ ਲੋਕੀ ਰੌਲਾ ਪਾਉਂਦੇ ਵੀ ਆਬਾਦੀ ਆਬਾਦੀ ਜਿਹੜੀ ਵਧੀ ਉਹ ਸਾਡੀ ਧੀਆਂ ਦੀ ਵਧੀ ਹੈ, ਅਸੀਂ ਬੇਟੀਆਂ ਦਾ ਕਤਲ ਨਹੀਂ ਕੀਤਾ।
ਹੂੰ ਠੀਕ ਹੈ, ਮਤਲਬ ਕਿ ਇਹ ਵੀ ਵੱਡਾ ਮੈਸੇਜ ਹੈ। ਹਾਂ, ਮੈਸੇਜ ਹੈ ਇਹ ਵੀ ਬਹੁਤ ਵੱਡਾ।
ਅਸੀਂ ਦਹੇਜ ਦੇ ਪਿੱਛੇ ਸਾਡੇ ਤੇ ਅਗਰ ਤੁਸੀਂ ਮੁਕੱਦਮੇ ਚੈੱਕ ਕਰੋਗੇ ਜੇਲ੍ਹਾਂ 'ਚ ਜਾ ਕੇ ਕਿ ਜਿੰਨੀਆਂ ਔਰਤਾਂ ਜਲਾਈਆਂ ਗਈਆਂ ਅੱਜ ਤੱਕ, ਤੇ ਉਹਦੇ 'ਚ ਸ਼ਾਇਦ ਤੁਹਾਨੂੰ ਕੋਈ ਮੁਸਲਮਾਨ ਐਸਾ ਨਹੀਂ ਮਿਲੇਗਾ ਜਿਹਨੇ ਇਸ ਕਰਕੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਕਰੇ ਕਿ ਇਹਨਾਂ ਨੇ ਆਪਣੀ ਨੂੰਹ ਨੂੰ ਜਲਾ ਦਿੱਤਾ।
ਹਾਂ। ਹੂੰ।